ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਡੇਹਲੋਂ ਰੋਡ, ਸਾਹਨੇਵਾਲ ਵਿਖੇ ਬੜੀ ਸ਼ਰਧਾ ਅਤੇ ਪ੍ਰੇਮ ਸਹਿਤ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਚਾਰ ਤਾਰੀਖ ਦਿਨ ਮੰਗਲਵਾਰ ਨੂੰ ਪਹੁੰਚ ਕੇ ਇਹਨਾਂ ਸਮਾਗਮਾਂ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਆਗਮਨ ਪੁਰਬ ਪਿਛਲੀ ਬਾਈ ਤਰੀਕ ਤੋਂ ਜੋ ਲਗਾਤਾਰ ਪ੍ਰਭਾਤ ਫੇਰੇ ਨਿਕਲ ਰਹੇ ਨੇ, ਅੱਜ ਦੀ ਜੋ ਲਾਸਟ ਪ੍ਰਭਾਤ ਫੇਰੀ।
ਵੱਲੋਂ ਕੀਰਤਨ ਸਿੰਘ ਬੱਬੂ, ਗੁਰਦੀਪ ਸਿੰਘ ਟੋਨਾਨ, ਹਰਦੀਪ ਸਿੰਘ ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਆਗਮਨ ਪੁਰਬ ਪਿਛਲੀ ਬਾਈ ਤਰੀਕ ਤੋਂ ਜੋ ਲਗਾਤਾਰ ਪ੍ਰਭਾਤ ਫੇਰੇ ਨਿਕਲ ਰਹੀਆਂ ਨੇ, ਅੱਜ ਦੀ ਜੋ ਲਾਸਟ ਪ੍ਰਭਾਤ ਫੇਰੀ ਤਲਵਾੜਾ ਸਟਰੀਟ ਸਰਦਾਰ ਗੁਰਮੀਤ ਸਿੰਘ ਜੀ ਪੱਪੂ ਤਲਵਾੜਾ, ਬੀਬਾ ਜਸਵਿੰਦਰ ਕੌਰ ਤਲਵਾੜਾ ਕੌਂਸਲਰ, ਉਹਨਾਂ ਦੇ ਇੱਥੇ ਅੱਜ ਆਪਣੇ ਹਰਜੀਤ ਸਿੰਘ ਜੀ ਜਲੰਧਰ ਵਾਲੇ ਉਹਨਾਂ ਦੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਪਹੁੰਚੀ ਆ। ਸਾਰੀਆਂ ਹੀ ਜੋ ਇਸ ਸਮਾਗਮਾਂ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਸੁਖਮਨੀ ਸੇਵਾ ਸੁਸਾਇਟੀ, ਨੌਜਵਾਨ ਸਭਾ ਔਰ ਜਿੰਨੀਆਂ ਵੀ ਸਾਡੀਆਂ ਮੁਹੱਲੇ ਦੀਆਂ ਸੰਗਤਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਹੁਣ ਕੱਲ੍ਹ ਨੂੰ ਜੋ ਵਿਸ਼ਾਲ ਨਗਰ ਕੀਰਤਨ ਸਵੇਰੇ ਸਹੀ ਨੌ ਵਜੇ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਡੇਹਲੋਂ ਰੋਡ ਤੋਂ ਆਰੰਭ ਹੋਣ ਜਾ ਰਹੇ ਨੇ, ਮੈਂ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਜੋ ਕਿ ਇਹ ਗੁਰਦੁਆਰਾ ਤੋਂ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਸਾਹਨੇਵਾਲ ਚੌਂਕ, ਸਾਹਨੇਵਾਲ ਚੌਂਕ ਤੋਂ ਆਨੰਦਪੁਰ ਪਿੰਡ, ਆਨੰਦਪੁਰ ਪਿੰਡ ਦੀ ਫਿਰਨੀ ਤੋਂ ਹੁੰਦਾ ਹੋਇਆ ਗੁਰਦੁਆਰਾ ਰੇਰੂ ਸਾਹਿਬ ਵਿਖੇ, ਉਦੋਂ ਬਾਅਦ ਦਾਣਾ ਮੰਡੀ, ਦਾਣਾ ਮੰਡੀ ਤੋਂ ਬਾਅਦ ਗੁਰਦੁਆਰਾ ਅਰਜਨ ਦੇਵ ਜੀ, ਫਿਰ ਰੇਲਵੇ ਰੋਡ, ਰੇਲਵੇ ਰੋਡ ਤੋਂ ਦੁਬਾਰਾ ਆਪਣੇ ਜੀਟੀ ਰੋਡ ਤੋਂ ਹੁੰਦਾ ਹੋਇਆ ਮਾਡਲ ਟਾਊਨ, ਮਾਡਲ ਟਾਊਨ ਤੋਂ ਬਾਅਦ ਆਪਣੇ ਜੋ ਆਹ ਕਿਰਪਾਲ ਸਟਰੀਟ ਵਾਲੀ ਜਿੰਨੀਆਂ ਵੀ ਇਹ ਇਹ ਮਤਲਬ ਇਹ ਜਿੰਨੀਆਂ ਵੀ ਇਹ ਗਲੀਆਂ ਇੱਧਰੋਂ ਦੀ ਹੁੰਦੀਆਂ ਹੋਈਆਂ ਰਸਤੇ ਦੇ ਉੱਤੇ ਦੁਬਾਰਾ ਠੀਕ ਰਾਤ ਅੱਠ ਨੌ ਵਜੇ ਦੇ ਵਿੱਚ ਵਿੱਚ ਜੋ ਇਹ ਸਮਾਪਤੀ ਹੋਏਗੀ ਔਰ ਬੜੀ ਇਹਦੇ ਵਿੱਚ ਆਤਿਸ਼ਬਾਜ਼ੀ ਦਾ ਜੋ ਦ੍ਰਿਸ਼ ਆ ਉਹ ਦੇਖਣ ਯੋਗ ਹੋਏਗਾ। ਬਹੁਤ ਵਧੀਆ ਜੋ ਸ਼ਾਮ ਦਾ ਦ੍ਰਿਸ਼ ਆ ਉਹ ਵੀ ਦੇਖਣ ਯੋਗ ਆ। ਮੈਂ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੀਪ ਸਿੰਘ ਜੀ ਟੋਨਾ ਬਿਰਦੀ ਪ੍ਰਧਾਨ, ਉਹਨਾਂ ਦੇ ਨਾਲ ਗੁਰਮੀਤ ਸਿੰਘ ਜੀ ਪੱਪੂ ਤਲਵਾੜਾ, ਹਰਜੀਤ ਸਰਦਾਰ ਹਜੂਰ ਸਿੰਘ ਜੀ, ਰਵਿੰਦਰ ਸਿੰਘ ਬੱਬੂ ਖਾਲਸਾ ਜੀ, ਸਾਡੇ ਬਲਾਕ ਪ੍ਰਧਾਨ ਸੁਰੇਸ਼ ਕੁਮਾਰ ਸੋਨੂ ਜੀ, ਯਾਦਵਿੰਦਰ ਜਾਦੂ ਜੀ, ਹੋਰ ਸਾਡੇ ਸਾਰੇ ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਸਾਡੇ ਅਹੁਦੇਦਾਰ ਨੇ, ਉਹਨਾਂ ਕੰਨਿਓ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਆਪਣੇ ਕੰਨਿਓ ਦਾਸ ਕੰਨਿਓ ਬੇਨਤੀ ਕਰਦਾ, ਜੋ ਇਹ ਕੱਲ੍ਹ ਦੇ ਸਮਾਗਮ ਨੇ ਆਪਾਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਤਾਂ ਜੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।